ਤੇਰਾ ਕਹਿਣਾ ਫਾੜੀ ਫਾੜੀ ਛੋਟੀ ਕਰਤੀ ਹੁਣ।
ਆਹ ਦੇਖੋ।
ਰੇਟ ਦਾ ਵੀ ਉਹਦੇ ਨਾਲ ਦੁੱਗਣੇ ਦਾ ਫਰਕ ਆ। ਇੱਕ ਤਾਂ ਉਹ 300 ਕੱਟ ਕੇ, ਇੱਕ 150।
ਇਹ ਸਵਾਦ ਵੀ ਫਰਕ ਪੈਂਦਾ ਹੋਊਗਾ ਜੀ।
ਹਾਂ ਜੀ ਹਾਂ।
ਸਵਾਦ ਦਾ ਵੀ।
ਹੋਰ ਹੁਣ ਤਾਂ ਹੋਊਗਾ ਹੀ। ਕਹਿੰਦੇ ਨੇ ਸਿਆਣੇ ਵੀ ਜਿੰਨਾ ਕੁ ਮਿੱਠਾ ਪਾਵਾਂਗੇ ਆਪਾਂ, ਉਹ ਹੈ ਜੀ ਉਨਾ ਹੀ ਮਿੱਠਾ ਹੋਊਗਾ।
ਉਹਨਾਂ ਕੀ ਬਣੂ।
ਇਹ ਤਾਂ ਐਂ ਲੱਗਦਾ ਅਮਰੂਦ ਜਾਂਦਾ ਨਾ ਉਹ।
ਖੁਸ਼ਬੂ ਦੇਖੋ ਇਹਦੀ ਕਿੰਨੀ ਆ।
ਹੁਣ ਚੱਕੀ ਨੂੰ ਇੱਕ ਫੜੀ।
ਜਦੋਂ ਬਣੂਗਾ ਗਵਾਂਢੀਆਂ ਨੂੰ ਵੀ ਪਤਾ ਲੱਗਿਆ ਕਰੂ ਵੀ ਹਾਂ ਅਚਾਰ ਦੀ ਪੇਟੀ ਖੁੱਲੀ ਆ।
ਬੋਰੀ ਵਾਲਿਆਂ ਦੀ।
ਹੋਰ ਹੀ ਘੱਟ ਤੇ ਥੱਲੇ।
ਹੱਥ ਤੇ ਇਹਦੇ ਹੌਲੀ ਚ ਫਰਕ ਪੈ ਗਿਆ ਨਾ। ਇਹ ਹੱਥ ਹੌਲੀ ਚਲਾਉਣਾ ਪੈਂਦਾ ਇਹਨੂੰ। ਫਾੜੀ ਦੂਜੀ ਆ ਗਈ ਇਹਦੀ। ਉਹ ਕਿੱਥੇ ਇੱਕ ਹੱਥ ਚੱਲ ਰਹੀ ਸੀ।
ਮਸਤਾਨੀ ਤੋਂ ਹੀ ਲੈ ਜਾਂਗੇ ਮਸਾਲਾ ਜਾਂਦੇ ਹੋਏ।
2 ਕਿਲੋ ਨਾਲ ਕੀ ਹੋਊਗਾ?
ਬੰਦੀ ਦੋ ਆ ਜੀ, ਇੱਕ ਤਿੰਨ।
ਅੱਛਾ।
ਇਹਦਾ ਮਾਤਾ ਨੇ ਫੋਨ ਕਰਤਾ, ਯਾਦ ਆ ਗਿਆ ਮੇਰੇ, ਉਹ ਕਰਦੀ ਰਹਿੰਦੀ ਆ।
ਅੱਛਾ।
ਮੈਂ ਤਾਂ ਉਸੇ ਵਾਸਤੇ ਹੀ ਆ, ਇੱਕ ਨੱਦੀ ਫਾੜੀ ਮੇਰੇ ਵਰਗਾ ਖਾ ਲੈਂਦਾ, ਉਹ ਤਾਂ ਖਾਊਗਾ।
ਉਹ ਇਹ ਤਾਂ ਹੈ ਜੀ।
ਉਹ ਕਹੂਗੀ ਗਿਆ ਤੀ ਲਿਆਇਆ ਨਹੀਂ।
ਇੱਕ 8 ਇੰਚੀ ਚ ਪਾਉਣਾ ਤਾਂ ਵੱਡੇ ਚ।
ਮਸਤਾਨੀ, 2 ਕਿਲੋ ਅੰਬ ਦੇ ਅਚਾਰ ਦਾ ਮਸਾਲਾ ਪਾ ਕੇ ਰੱਖ।
8 ਇੰਚੀ।
ਆ ਗਿਆ ਬਸ ਮੈਂ ਤੇਰੇ ਲਵੇ 3 ਮਿੰਟਾਂ 'ਚ।
3 ਮਿੰਟਾਂ 'ਚ ਵੱਧ ਨਾ ਲਾ ਲਈ ਸਮਾਂ।
ਕਿੰਨੇ ਪੈਸੇ ਹੋ ਗਏ ਜੀ ਮੇਰੇ? 140 ਆ ਕਟਾਈ ਦਾ।
ਵਿੱਚ
ਆ ਲਓ ਜੀ।
ਹੈ।
ਹੁਣ ਤਾਂ ਚਿੱਟਾ ਜਿਹਾ ਆਉਣ ਲੱਗਾ। ਲੜੇਦਾਰ ਆ ਪਾ ਦੇ ਫਿਰ 2 ਕਿਲੋ, 2 ਕਿਲੋ ਪਾ ਦੇ ਆ।
ਲੈ ਕੇ ਗਏ ਤੇ
ਕੱਟਣਾ ਆਪਾਂ ਨੇ।
ਹਾਂ, ਆਪਾਂ ਤਾਂ ਛੋਟੀ ਫਾੜੀ ਕੱਟਣੀ ਆ ਬਾਣੀਆਂ ਵਾਲੀ।
ਜਿਹੜਾ ਪੋਲਾ ਹੈ ਉਹਦਾ।
ਇਹਦਾ ਪਸੇਰੀ ਹੋਊ ਨਾ ਬਈ।
ਹਾਂ ਜੀ।
5 ਕਿਲੋ ਆ ਇਹ।
ਹਾਂ, 6 ਕਿਲੋ।
ਇਹਨਾਂ ਨਾਲੇ ਵੀ ਵਾਰੀ ਆਉਣ ਵਾਲੀ ਹੈ।
ਦਿਓ ਲਿਫਾਫਾ।
ਕਿੱਥੇ?
ਨਹੀਂ, 150।
ਕਿੱਥੇ ਉਹ ਪੈਕਟ
ਆ ਪਿਆ, ਕੱਢ ਲਓ ਜੀ।
150 ਦੀ ਪਸੇਰੀ ਬਈ 1 ਕਿਲੋ।
ਹਾਂ, ਪਸੇਰੀ ਪਸੇਰੀ।
ਆਪਣੇ ਨਾਲ ਮਹਿੰਗਾ ਹੋਇਆ ਉਹ।
ਉਹ ਰਾਮ ਕਿੱਲਾ ਆ ਗਿਆ, ਇਹ ਆ ਹੈ ਪਿਛਲਾ।
ਇਹ ਕੀ ਰੇਟ ਆ?
ਇਹ 150।
ਇਹ ਬਾਹਰੋਂ ਆਉਂਦਾ ਬਈ ਕਿ ਉਰੀ?
ਬਾਹਰ ਹੀ ਆ ਰਿਹਾ ਜੀ।
40 ਰੁਪਏ ਕਿਲੋ।
ਇਹ 30 ਰੁਪਏ ਕਿਲੋ।
30 ਰੁਪਏ।
ਜਿਹੜੇ ਆਮ ਆਪਣੇ ਖੇਤਾਂ ਖੂਤਾਂ 'ਚ ਲੱਗ ਜਾਂਦਾ ਅੰਬ, ਉਹਦਾ ਵੀ ਪੈ ਜਾਂਦਾ ਅਚਾਰ?
ਹਾਂ ਜੀ ਹਾਂ।
ਅੱਛਾ।
ਉਹ ਸੰਸਾਰ ਕੇ ਜੰਗ ਕੇ ਲੱਗ ਰਿਹਾ।
ਉਹਦਾ ਆਪਣਾ ਦੇਸੀ ਹੋ ਗਿਆ।
ਉਹ ਵਧੀਆ ਬਣੂ ਉਹਦਾ ਵੀ ਅਚਾਰ।
ਹਾਂ, ਚਾਰ ਇੱਕ ਨੰਬਰ ਆ।
ਮੈਂ ਅੰਬ ਦਾ ਬੂਟਾ ਲਾਇਆ ਕਰੂੰ ਫਿਰ।
ਉਹਦਾ ਇੱਕ ਨੰਬਰ ਆ।
ਕਰ ਲਾ ਕਦੇ ਦਾ ਤਿਆਰ ਉਹਨੂੰ।
ਵੇਚ ਹੀ ਦਿਆ ਕਰਾਂਗੇ।
ਔਰ ਇਹਦੇ ਨਾਲ ਕੰਟੈਕਟ ਕਰ ਲਿਆ ਕਰ।
ਕਰ ਲਈ, ਕਰ ਲਈ।
ਸਾਡੇ ਜਿਹੜੇ ਅੰਬ ਲੱਗਦੇ ਤੇ ਇਹਨਾਂ ਨੇ ਘਰੋਂ ਪਟਾਤਾ ਮੁੰਡੇ ਨੇ ਆ ਕੇ ਬਾਹਰੋਂ ਮਾਰ।
ਕਿੰਨੇ ਕਿੰਨੇ ਪੈਕਟ?
ਖਾਣ ਵਾਲੇ ਅੰਬ ਨਾਲੇ ਇੰਨੇ ਵਧੀਆ।
180।
ਕਹਿੰਦੇ ਸਾਰਾ ਤੁਹਾਡੇ ਰੱਖੇ। ਚੱਲੀਏ ਠੀਕ ਹੈ ਪੈਸੇ।
ਕਰ ਲਿਆ ਤਿੱਖਾ। ਪੱਥਰ ਨਾਲ ਕਰ ਰਹੇ ਹੋ, ਕੋਈ ਹੋਰ ਲੱਗ ਚ ਲਾਉਂਦੇ।
ਹੁੰਦੇ ਨਾ ਪੱਥਰ ਵਰਗੇ ਬਣੇ ਹੋਏ ਅੰਬ।
ਪੱਥਰ ਆ ਜੀ।
ਆਹ ਆਹ ਕਿਵੇਂ ਅੰਬ ਦਾ।
ਇਹਦੀ ਖੁਸ਼ਬੂ ਆਊਗੀ ਭਾਈ।